ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ।
ਅੱਗੇ ਤਾਂ ਪੱਤੇ ਝੜ ਗਏ ਸਾਰੇ।
ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਇਸ ਸਮੇਂ ਕਨੇਡਾ ਵਿੱਚ ਹਾਂ ਤੇ ਇਸ ਵੀਡੀਓ ਰਾਹੀਂ ਤੁਹਾਨੂੰ ਅਸੀਂ ਮੌਸਮ ਬਦਲਣ ਦੇ ਨਾਲ, ਠੰਡ ਆਉਣ ਦੇ ਨਾਲ ਕਨੇਡਾ ਦੇ ਵਿੱਚ ਜਿਹੜੇ ਦਰਖਤ ਨੇ ਉਹਨਾਂ ਦੇ ਪੱਤਿਆਂ ਦੇ ਰੰਗ ਕਿਵੇਂ ਬਦਲਦੇ ਨੇ ਤੇ ਕਿਵੇਂ ਪੱਤੇ ਝੜਦੇ ਨੇ, ਇਹ ਸਾਰਾ ਕੁਝ ਦਿਖਾਵਾਂਗੇ।
ਇੱਧਰ ਜਾਣਾ ਮੰਮਾ।
ਬਣੇ ਰਹੋ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਸੱਜਣਾ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਸਾਡੇ ਕੈਮਰੇ ਦੀ ਅੱਖ ਰਾਹੀਂ ਕਨੇਡਾ ਦੇ ਮੌਸਮ ਦੇ ਬਦਲਾਅ ਤੇ ਹੋਰ ਕਨੇਡਾ ਦੀਆਂ ਗਤੀਵਿਧੀਆਂ ਜੋ ਕਿ ਅਸੀਂ ਸਮੇਂ-ਸਮੇਂ ਸਿਰ ਵੀਡੀਓ ਪਾ ਕੇ ਦਿਖਾ ਰਹੇ ਹਾਂ, ਦੇਖਦੇ ਰਹਿਣ। ਇਹ ਕਨੇਡਾ ਦਾ ਝਾਕਾ ਆ ਜੀ, ਦਰੱਖਤਾਂ ਦੇ ਪੱਤੇ ਝੜ ਰਹੇ ਨੇ ਤੇ ਖੂਬਸੂਰਤ ਕਨੇਡਾ ਦੀਆਂ ਸੜਕਾਂ ਜਿਹਦੇ 'ਤੇ ਆਪਾਂ ਸਫ਼ਰ ਕਰ ਰਹੇ ਹਾਂ। ਤੇ ਦੇਖੋ ਜੀ ਤੁਸੀਂ ਕਨੇਡਾ ਦੇ ਰੰਗ ਢੰਗ।
ਸਾਰੀਆਂ ਗੱਡੀਆਂ ਲਾਈਟਾਂ ਤੇ ਖੜ ਗਈਆਂ, ਗ੍ਰੀਨ ਲਾਈਟ ਦੀ ਵੇਟ ਕਰ ਰਹੇ ਨੇ। ਸਿਗਨਲ ਸਟਾਪ ਲਾਈਨ, ਸਾਹਮਣੇ ਐਸਟਰ ਤੇ ਇਹ ਚਲੋ ਫਰੈਸ਼ਕੋ ਤੇ ਲਾਈਟਾਂ ਹੋ ਗਈਆਂ ਗ੍ਰੀਨ। ਆਪਾਂ ਪਰਲੀ ਲੇਨ ਤੇ ਮੁੜਨਾ ਆ ਤੇ ਆਪਾਂ ਜਾ ਰਹੇ ਆ ਰੈਕ ਸੈਂਟਰ, ਰੀਕ੍ਰੀਏਸ਼ਨ ਸੈਂਟਰ। ਤੇ ਉਹ ਸਾਹਮਣੇ ਇੱਧਰ ਸਕੂਲ ਆ, ਸਕੂਲ ਤੇ ਅੱਗੇ ਰੈਕ ਸੈਂਟਰ ਆ। ਤੇ ਬਹੁਤ ਵਧੀਆ ਜਗ੍ਹਾ ਆ ਜਿੱਥੇ ਸਾਰੇ ਲੋਕ ਆਪਣਾ ਟਾਈਮ ਪਾਸ ਕਰਦੇ ਨੇ। ਇਹ ਰੈਕ ਸੈਂਟਰ ਦੇ ਵਿੱਚ ਬਹੁਤ ਜ਼ਿਆਦੀਆਂ ਫੈਸਿਲਿਟੀਆਂ ਨੇ, ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਨੇ। ਲਾਇਬ੍ਰੇਰੀ ਆ, ਜਿਮ ਆ ਤੇ ਹੋਰ ਬੜਾ ਕੁਛ ਆ। ਦਾ ਮੀਡੀਓ ਡਿਸਟ੍ਰਿਕਟ ਪਾਰਕ। ਇਹ ਆਪਾਂ ਰੈਕ ਸੈਂਟਰ ਪਹੁੰਚ ਗਏ। ਪਾਰਕਿੰਗ ਦੀ ਬਹੁਤ ਜ਼ਿਆਦਾ ਵਿਵਸਥਾ ਕੀਤੀ ਜਾਂਦੀ ਹੈ ਇੱਥੇ। ਬਹੁਤ ਵਧੀਆ ਸੁੰਦਰ ਰੈਕ ਸੈਂਟਰ। ਪੂਰੀ ਉਹ ਪਰਲੀ ਸਾਈਡ ਤੇ ਵੀ ਹੈ।
ਇੱਧਰ।
ਚਲੋ ਉਹ ਉੱਥੇ।
ਅੱਛਾ, ਉੱਧਰ ਨਹੀਂ ਹੈ।
ਹਾਂ, ਜਾਂ ਇੱਥੇ ਤਾਂ ਆਪਦੀ ਮੈਨੂੰ ਮੈਂ ਚੱਲ ਜਾਊਂਗਾ।
ਹਮ। ਜਿੱਦਾਂ ਮਰਜ਼ੀ।
ਪੱਤਿਆਂ ਦੇ ਰੰਗ ਪੀਲੇ ਪੈ ਰਹੇ ਨੇ ਤੇ ਜਿਹੜੇ ਵੱਡੇ ਪੇੜ ਨੇ ਉਹਨਾਂ ਦੇ ਹਲੇ ਪੱਤੇ ਖੜੇ ਨੇ। ਹਾਂ, ਆਹ ਲਾ ਲਾ।
ਉੱਥੇ ਘੁਮਾ ਕੇ ਲਾ ਦਾਂ? ਉੱਥੇ ਲਾ ਕੇ ਤਾਰਾਂ ਲਾ ਦਾਂ?
ਹਾਂ, ਤੇ ਜਿਹੜੇ ਛੋਟੇ ਪੱਤੇ ਦਰਖਤ ਨੇ ਉਹਨਾਂ ਦੇ ਪੱਤੇ ਝੜ ਚੁੱਕੇ ਨੇ। ਕਿੱਧਰ ਗਏ? ਹੈਗੀ ਜਗ੍ਹਾ?
ਉਹ ਘੁਮਾ ਕੇ ਅੰਦਰ ਪਾਰਕਿੰਗ 'ਚ।
ਅੱਛਾ, ਇਹ ਸਾਹਮਣੇ ਬਹੁਤ ਵੱਡਾ ਗਰਾਊਂਡ ਹੈ, ਉੱਥੇ ਉਤਰ ਜਾਣਾ ਚਾਹੀਦਾ ਸੀ ਆਪਾਂ ਨੂੰ।
ਮੈਨੂੰ
ਇਹ ਜਿਹੜੇ ਛੋਟੇ ਦਰਖਤ ਨੇ ਉਹਨਾਂ ਦੇ ਪੱਤੇ ਝੜ ਚੁੱਕੇ ਨੇ। ਜਿਹੜੇ ਵੱਡੇ ਦਰਖਤ ਨੇ, ਮਜ਼ਬੂਤ ਦਰਖਤ ਨੇ, ਉਹਨਾਂ ਦੇ ਪੱਤੇ ਹੱਲੇ ਖੜੇ ਨੇ। ਤੇ ਇਹ ਕੋਈ ਹੋਰ ਪ੍ਰਕਾਰ ਦੇ ਦਰਖਤ ਨੇ ਜਿਨ੍ਹਾਂ ਦੇ ਪੱਤੇ ਹੱਲੇ ਖੜੇ ਨੇ, ਝੜੇ ਨਹੀਂ ਹੈ। ਤੇ ਇਹ ਸਾਹਮਣੇ ਰੈਕ ਸੈਂਟਰ ਦੀ ਐਂਟਰੀ ਹੈ। ਆਪਾਂ ਚੱਲਦੇ ਹਾਂ ਅੰਦਰ। ਸਮਾਂ ਇਸ ਟਾਈਮ ਬਾਰਾਂ ਹੀ ਵੱਜੇ ਨੇ ਤੇ ਟੈਂਪਰੇਚਰ ਇੱਕ degree show but feel like minus ਅੱਠ। ਹਵਾ ਚੱਲ ਰਹੀ ਹੈ ਪੂਰੀ ਤੇ ਹਵਾ ਕਰਕੇ ਠੰਡ ਜ਼ਿਆਦਾ ਆ। ਇਹ ਰੈਕ ਸੈਂਟਰ ਦਾ ਨਾਰਥ ਸਾਈਡ ਆ, ਇੱਥੋਂ ਐਂਟਰੀ ਆ ਤੇ ਇਹ ਸਾਈਕਲ ਖੜੇ ਕਰਨ ਵਾਸਤੇ ਆ। ਠੰਡ ਹੋਣ ਕਰਕੇ ਅੱਜ ਸਾਈਕਲਿਸਟ ਵਾਲਾ ਕੋਈ ਵੀ ਨਹੀਂ ਮਿੱਤਰ ਪ੍ਰੇਮੀ ਆਇਆ।
ਸੋਲਾਂ ਅਕਤੂਬਰ ਕੀ ਅੱਜ, ਤੇ ਇਹ ਦਰਖਤਾਂ ਦੇ ਪੱਤੇ ਕਿਵੇਂ ਝੜ ਗਏ। ਇੱਧਰ ਵੀ ਝੜ ਗਏ, ਕੁਝ ਝੜ ਰਹੇ ਨੇ ਤੇ ਪੱਤੇ ਥੱਲੇ ਪਏ ਨੇ ਸਾਰੇ ਘਾਹ ਦੇ ਉੱਪਰ। ਉਹ ਦੇਖੋ, ਸਾਰੇ ਪਾਸੇ ਨੀਚੇ ਗਰਾਊਂਡ 'ਚ ਪੱਤੇ ਹੀ ਪੱਤੇ ਨੇ। ਤੇ ਇਹ ਇਵੇਂ ਕੁਝ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਕੁਛ, ਮਤਲਬ ਸਾਰੇ ਪੱਤੇ ਝੜ ਜਾਣੇ ਨੇ। ਇਹ ਦਰਖਤਾਂ ਦੇ ਵੀ ਪੱਤੇ ਸੁੱਕ ਚੁੱਕੇ ਨੇ ਤੇ ਹੌਲੀ ਹੌਲੀ ਝੜ ਰਹੇ ਨੇ। ਕਿੰਨਾ ਸ਼ਾਨਦਾਰ ਵਿਊ ਆ! ਮੌਸਮ ਬਹੁਤ ਵਧੀਆ, ਧੁੱਪ ਲੱਗੀ ਆ, ਸ਼ਾਮ ਦੇ ਚਾਰ ਵੱਜ ਚੁੱਕੇ ਨੇ। ਇਹ ਦਰਖਤ ਬਹੁਤ ਵਧੀਆ ਵਿਊ, ਸੋਹਣਾ ਮੌਸਮ। ਸਾਰਾ ਡਰਾਈ ਡਰਾਈ ਹੋਇਆ ਪਿਆ ਸਾਰਾ। ਸਾਹਮਣੇ ਰੈਕ ਸੈਂਟਰ ਤੇ ਇੱਧਰ ਸਕੂਲ, ਇੱਧਰ ਪਾਰਕਿੰਗ, ਇਹ ਬਰਡ। ਇੱਦਾਂ ਦਾ ਨਜ਼ਾਰਾ ਕੁਛ। ਇਹ ਸਾਹਮਣੇ ਦਰਖਤਾਂ ਦੇ ਪੱਤੇ ਝੜ ਚੁੱਕੇ। ਇਹ ਸਾਊਥ ਐਂਟਰੈਂਸ ਹੈ, ਇਹਦੇ ਨਾਲ ਹੀ ਪਾਰਕਿੰਗ ਹੈ। ਸਾਹਮਣੇ ਮਾਰਕੀਟ ਆ, ਬਾਜ਼ਾਰ ਆ।
ਇਹ ਰੈਕ ਸੈਂਟਰ ਦੀ ਮੇਨ ਈਸਟ ਐਂਡ ਐਂਟਰੈਂਸ ਆ। ਇੱਥੋਂ ਆਪਣੀ ਐਂਟਰੀ ਆ ਤੇ ਇਹ ਹਾਈਵੇ ਚੱਲ ਰਿਹਾ, ਗੱਡੀਆਂ ਜਾ ਰਹੀਆਂ ਪੂਰੀਆਂ ਸਪੀਡ ਦੇ ਵਿੱਚ। ਤੇ ਇਹ ਆ ਡਿਸਟ੍ਰਿਕਟ ਪਾਰਕ। ਚੱਲਦੇ ਹਾਂ ਇਸ ਇੱਥੋਂ ਆਪਾਂ ਐਂਟਰ ਕਰਾਂਗੇ। ਇੱਧਰ ਪਾਰਕਿੰਗ ਆ, ਇੱਧਰ ਪਾਰਕਿੰਗ ਆ, ਇਹ ਸਾਹਮਣੇ ਲਾਇਬ੍ਰੇਰੀ ਆ। ਤੇ ਇਹਦੀ ਐਂਟਰੀ ਆ। ਲਾਇਬ੍ਰੇਰੀ ਆ, ਇਸ ਪਾਰਕਿੰਗ ਆ, ਸਾਈਕਲ ਖੜੇ ਨੇ ਕਿੰਨੇ ਜ਼ਿਆਦੇ, ਤੇ ਇਹ ਐਂਟਰੈਂਸ ਆ। ਇਹ ਰੈਕ ਸੈਂਟਰ ਦੇ ਐਂਟਰ ਹੋ ਰਹੇ ਹਾਂ ਜੀ ਅਸੀਂ, ਤੇ ਅੰਦਰ ਦਾ ਮਾਹੌਲ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ ਜੀ।